ਔਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਧੰਨ ਧੰਨ ਪਿਆਰੇ ਬਾਬਾ ਕੁੰਦਨ ਸਿੰਘ ਜੀ ਅਤੇ ਪਿਆਰੇ ਬਾਬਾ ਭਜਨ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੀ ਮਿੱਠੀ ਤੇ ਪਿਆਰੀ ਯਾਦ ਵਿੱਚ ਜੁੜ ਬੈਠੇ ਹਾਂ। ਅੱਜ ਪੰਜਾਬ ਵਿੱਚ, ਇੰਡੀਆ ਵਿੱਚ ਗੁਰਦੁਆਰਾ ਨਾਨਕਸਰ ਕਲੇਰਾਂ ਵਿਖੇ ਵੀ ਲੱਖਾਂ ਸੰਗਤਾਂ ਨੇ ਉੱਥੇ ਦਰਸ਼ਨ ਕੀਤੇ ਨੇ ਤੇ ਲਾਹਾ ਲਿਆ ਹੈ। ਸੋ ਆਓ, ਕਬੀਰ ਸੇਵਾ ਕੋ ਦੋ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕਉ, ਸੰਤ ਜਪਾਵੇ ਨਾਮ। ਜਿਹੜੇ ਪੂਰਨ ਮਹਾਂਪੁਰਸ਼ ਹੋਇਆ ਕਰਦੇ ਨੇ, ਉਹ ਸੰਸਾਰ ਤੇ ਆ ਕੇ ਟੁੱਟੀਆਂ ਹੋਈਆਂ ਰੂਹਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਦੇ ਨੇ ਅਤੇ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਸਿੰਘ ਸਜਾਉਂਦੇ ਨੇ, ਜਿਹੜੇ ਪੂਰਨ ਮਹਾਂਪੁਰਸ਼ ਹੋਇਆ ਕਰਦੇ ਨੇ। ਕਹਿੰਦੇ ਹੰਸਾਂ ਦੀਆਂ ਉਡਾਰਾਂ ਨਹੀਂ ਹੋਇਆ ਕਰਦੀਆਂ, ਬੱਬਰ ਸ਼ੇਰਾਂ ਦੇ ਝੁੰਡ ਨਹੀਂ ਹੋਇਆ ਕਰਦੇ ਤੇ ਪੂਰਨ ਮਹਾਂਪੁਰਸ਼ਾਂ ਦੇ ਟੋਲੇ ਨਹੀਂ ਹੋਇਆ ਕਰਦੇ। ਜੱਗ ਮਹਿ ਉੱਤਮ ਕਾਢੀਐ ਵਿਰਲੇ ਕੇਈ ਕੇ। ਜੱਗ ਦੇ ਵਿੱਚ ਐਸੇ ਮਹਾਂਪੁਰਸ਼ ਵਿਰਲੇ ਹੋਇਆ ਕਰਦੇ ਨੇ। ਹੈਣ ਨਾਹੀ ਵਿਰਲੇ ਘਣੇ ਫੈਰ ਫੱਕੜ ਸੰਸਾਰ। ਐਸੇ ਮਹਾਂਪੁਰਸ਼ਾਂ ਦੀਆਂ ਆਪਾਂ ਯਾਦਾਂ ਦੇ ਵਿੱਚ ਜੁੜੇ ਬੈਠੇ ਹਾਂ। ਸੋ ਆਓ, ਸਾਡੇ ਉਸਤਾਦ ਜੀ ਬਾਬਾ ਕੇਹਰ ਸਿੰਘ ਜੀ ਹਰੀ ਜੋਟੀਆਂ ਦੀਆਂ ਧਾਰਨਾ ਪੜ੍ਹਾਇਆ ਕਰਦੇ ਸਨ। ਆਓ ਆਪਾਂ ਉਸੇ ਤਰ੍ਹਾਂ ਹੀ ਧਾਰਨਾ ਦੇ ਰੂਪ ਵਿੱਚ ਬਾਬਾ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਣੀ ਹੈ। ਬਾਬਾ ਜੀ ਦੀ ਜੇ ਜੀਵਨੀ ਨੂੰ ਆਪਾਂ ਯਾਦ ਕਰੀਏ, ਇੱਕ ਕਮਾਲ ਜੀਵਨੀ ਸੀ। ਜਿਨ੍ਹਾਂ ਨੇ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ, ਇੱਕ ਸਾਦਾ ਸਾਦੇ ਢੰਗ ਦੇ ਨਾਲ ਰਹਿਣਾ, ਜਿੱਥੇ ਆਰਾਮ ਕਰਨਾ, ਉਹ ਗੱਦਾ ਉਹ ਗਦੈਲਾ ਆਪ ਹੀ ਇਕੱਠਾ ਕਰ ਦੇਣਾ, ਆਪ ਹੀ ਉਸ ਨੂੰ ਇਕੱਠਾ ਕਰਕੇ ਖੂੰਜੇ 'ਚ ਰੱਖ ਦੇਣਾ। ਫਿਰ ਕਦੀ ਉਹਨਾਂ ਨੇ ਚਮੜੇ ਦਾ ਜੋੜਾ ਨਹੀਂ ਸੀ ਪਾਇਆ। ਇੰਨੀ ਸਾਦਗੀ। ਭਾਈ ਸੁਰਜਨ ਸਿੰਘ ਜੀ ਬੈਠੇ ਨੇ, ਇਹਨਾਂ ਨੇ ਤੱਕਿਆ, ਹੋਰ ਵੀ ਭਾਈ ਕਾਕਾ ਜੀ ਬੈਠੇ ਨੇ, ਰਾਜਾ ਜੀ ਬੈਠੇ ਨੇ, ਸਾਰਿਆਂ ਨੇ, ਭਾਈ ਮਲਿਆਗਰ ਜੀ ਬੈਠੇ ਨੇ, ਜਿਨ੍ਹਾਂ ਨੇ ਜਾ ਕੇ ਉੱਥੇ ਦਰਸ਼ਨ ਕੀਤੇ ਨੇ ਬਾਬਾ ਜੀ ਦੇ। ਤੇ ਭਾਈ ਬਖਸ਼ੀਸ਼ ਸਿੰਘ ਜੀ, ਉਹਨਾਂ ਦੇ ਜੋ ਦਰਸ਼ਨ ਸੀ ਇੱਕ ਅਲੱਗ ਦਰਸ਼ਨ ਸਨ। ਆਪਣੇ ਸੇਵਾ ਇਸ ਤਰ੍ਹਾਂ ਭਾਵ ਕਰਦੇ ਸਨ, ਆਪ ਹੀ ਉਹਨਾਂ ਨੇ ਫੁੱਲ ਲਾਉਣੇ, ਆਪ ਹੀ ਉਹਨਾਂ ਨੇ ਗੋਡੀ ਕਰਨੀ। ਜਦੋਂ ਅਸੀਂ ਕਿਤੇ ਕੋਈ ਸੇਵਾਵਾਂ ਚੱਲਦੀਆਂ ਸਨ ਤੇ ਬਾਬਾ ਜੀ ਨੇ ਟੋਕਰੀ ਅੱਗੇ ਉਹਨਾਂ ਨੇ ਚੱਕਣੀ, ਅਸੀਂ ਪਿੱਛੇ ਚੱਕਣੀ। ਤੇ ਬਾਬਾ ਜੀ ਨੇ ਇਹ ਕਹਿ ਦੇਣਾ ਜੋ ਅਸੀਂ ਨਹੀਂ ਕਹਿ ਸਕਦੇ, ਕਹਿਣਾ ਕੁੰਦਨ ਤੁਹਾਡੇ ਨਾਲੋਂ ਅੱਗੇ ਲੰਘ ਗਿਆ, ਬੱਚਿਆਂ ਨੂੰ ਕਹਿਣਾ। ਤੇ ਅੱਗੜ ਪਿੱਛੜ ਅਸੀਂ ਭੱਜ ਕੇ ਸੇਵਾਵਾਂ ਕਰਦੇ ਸਨ। ਅੱਜ ਉਹ ਬਾਬਾ ਜੀ ਦੀਆਂ ਯਾਦਾਂ ਆਉਂਦੀਆਂ ਨੇ। ਸੋ ਆਓ ਆਪਾਂ ਕੋਈ ਸਮਾਂ ਵਿੱਚ ਹਾਜ਼ਰੀ ਭਰੀਏ।
ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ ਜੀ, ਅੱਖੀਆਂ ਉਡੀਕਦੀਆਂ। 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 ਅੱਖੀਆਂ ਉਡੀਕਦੀਆਂ, ਅੱਖੀਆਂ ਉਡੀਕਦੀਆਂ,
ਅੱਖੀਆਂ ਉਡੀਕਦੀਆਂ, ਅੱਖੀਆਂ ਉਡੀਕਦੀਆਂ,
ਅੱਖੀਆਂ ਉਡੀਕਦੀਆਂ, ਅੱਖੀਆਂ ਉਡੀਕਦੀਆਂ।
ਅੱਖੀਆਂ ਉਡੀਕਦੀਆਂ, ਅੱਖੀਆਂ ਉਡੀਕਦੀਆਂ।
ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ ਜੀ,
ਅੱਖੀਆਂ ਉਡੀਕਦੀਆਂ।
ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ ਜੀ, ਉਡੀਕਦੀਆਂ।
ਅੱਖੀਆਂ
ਉੱਚੇ ਟਿੱਲੇ ਚੜ੍ਹ ਚੜ੍ਹ ਦੇਖਾਂ, ਅੱਖੀਂ ਪੁੱਟ ਪੁੱਟ ਝਾਕਾਂ, ਵਿੱਚ ਵਿਛੋੜੇ ਪ੍ਰੀਤਮ ਵਾਲੇ, ਵਿੱਚ ਵਿੱਚ ਵਿਛੋੜੇ ਪ੍ਰੀਤਮ ਵਾਲੇ। ਰੋ ਰੋ ਮਾਰਾਂ ਹਾਕਾਂ, ਓਏ ਅੱਖੀਆਂ ਉਡੀਕਦੀਆਂ। ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ ਜੀ,
ਅੱਖੀਆਂ ਉਡੀਕਦੀਆਂ।
ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ ਜੀ,
ਅੱਖੀਆਂ ਉਡੀਕਦੀਆਂ।
ਅੱਖੀਆਂ ਉਡੀਕਦੀਆਂ, ਅੱਖੀਆਂ ਉਡੀਕਦੀਆਂ,
ਅੱਖੀਆਂ ਉਡੀਕਦੀਆਂ, ਅੱਖੀਆਂ ਉਡੀਕਦੀਆਂ,
ਅੱਖੀਆਂ ਉਡੀਕਦੀਆਂ, ਅੱਖੀਆਂ ਉਡੀਕਦੀਆਂ,
ਅੱਖੀਆਂ ਉਡੀਕਦੀਆਂ, ਅੱਖੀਆਂ ਉਡੀਕਦੀਆਂ।
ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ ਜੀ,
ਅੱਖੀਆਂ ਉਡੀਕਦੀਆਂ।
ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ ਜੀ,
ਅੱਖੀਆਂ ਉਡੀਕਦੀਆਂ।
ਅੱਖਾਂ ਵਿੱਚ ਸਫੈਦੀ ਆਈ, ਅੱਖਾਂ ਵਿੱਚ ਸਫੈਦੀ ਆਈ, ਰੇਖ ਦੇਖਦਿਆਂ ਰਾਹ ਤੇਰਾ। ਗੋਇਆ ਕਮਲੇ ਚਹਿਣ ਨਾ ਪਾਵਣ, ਗੋਇਆ ਗੋਇਆ ਕਮਲੇ ਚਹਿਣ ਨਾ ਪਾਵਣ, ਕਿਹਾ ਨਾ ਮਾਨਣ ਮੇਰਾ ਓਏ ਅੱਖੀਆਂ ਉਡੀਕਦੀਆਂ, ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ ਜੀ,
ਅੱਖੀਆਂ ਉਡੀਕਦੀਆਂ,
ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ ਜੀ।
ਅੱਖੀਆਂ ਉਡੀਕਦੀਆਂ,
ਅੱਖੀਆਂ ਉਡੀਕਦੀਆਂ, ਅੱਖੀਆਂ ਉਡੀਕਦੀਆਂ,
ਅੱਖੀਆਂ ਉਡੀਕਦੀਆਂ, ਅੱਖੀਆਂ ਉਡੀਕਦੀਆਂ,
ਅੱਖੀਆਂ ਉਡੀਕਦੀਆਂ, ਅੱਖੀਆਂ ਉਡੀਕਦੀਆਂ,
ਅੱਖੀਆਂ ਉਡੀਕਦੀਆਂ, ਅੱਖੀਆਂ ਉਡੀਕਦੀਆਂ,
ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ ਜੀ,
ਅੱਖੀਆਂ ਉਡੀਕਦੀਆਂ,
ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ ਜੀ।
ਅੱਖੀਆਂ
ਉਡੀਕਦੀਆਂ।
ਬੁੱਢਾ ਖੋਇਆ ਜੋਬਨ ਖੋਇਆ, ਉਮਰਾਂ ਲੱਗੀ ਕਿਨਾਰੇ, ਜਿਹੜੇ ਬੀਤੇ ਨਾਲ ਤੁਹਾਡੇ
ਸੋਈ ਭਲੇ ਦਿਹਾੜੇ, ਉਹ ਅੱਖੀਆਂ ਉਡੀਕਦੀਆਂ, ਹੋਣਗੇ ਦੀਦਾਰੇ ਮੇਰੇ ਬਾਬਾ ਜੀ,
ਅੱਖੀਆਂ ਉਡੀਕਦੀਆਂ,
ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ ਜੀ।
ਅੱਖੀਆਂ ਉਡੀਕਦੀਆਂ,
ਅੱਖੀਆਂ ਉਡੀਕਦੀਆਂ, ਓਏ ਅੱਖੀਆਂ ਉਡੀਕਦੀਆਂ,
ਅੱਖੀਆਂ ਉਡੀਕਦੀਆਂ, ਅੱਖੀਆਂ ਉਡੀਕਦੀਆਂ,
ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ ਜੀ,
ਅੱਖੀਆਂ ਉਡੀਕਦੀਆਂ,
ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ ਜੀ।
ਅੱਖੀਆਂ ਉਡੀਕਦੀਆਂ।
ਜੇਕਰ ਪੁੱਛੇ ਹਾਲ ਓ ਸਾਡਾ, ਜੇਕਰ ਪੁੱਛੇ ਹਾਲ ਓ ਸਾਡਾ, ਬੈਠ ਘੜੀ ਗੁਰ ਮੇਰੇ, ਬੈਠ ਘੜੀ ਗੁਰ ਮੇਰੇ, ਹੋਰ ਇਲਾਜ ਨਾ ਦਿਸੇ ਗੋਇਆ, ਹੋਰ ਹੋਰ ਲਾਜ ਨਾ ਦਿਸੇ ਗੋਇਆ, ਬਾਝੋਂ ਦਰਸ਼ਨ ਤੇਰੇ। ਓਏ ਅੱਖੀਆਂ ਡੀਕਦੀਆਂ, ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ ਜੀ?
ਅੱਖੀਆਂ ਉਡੀਕਦੀਆਂ,
ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ ਜੀ?
ਅੱਖੀਆਂ ਉਡੀਕਦੀਆਂ,
ਅੱਖੀਆਂ ਡੀਕਦੀਆਂ, ਓਏ ਅੱਖੀਆਂ ਡੀਕਦੀਆਂ,
ਅੱਖੀਆਂ ਉਡੀਕਦੀਆਂ, ਅੱਖੀਆਂ ਉਡੀਕਦੀਆਂ,
ਅੱਖੀਆਂ ਡੀਕਦੀਆਂ, ਓਏ ਅੱਖੀਆਂ ਡੀਕਦੀਆਂ,
ਅੱਖੀਆਂ ਉਡੀਕਦੀਆਂ, ਅੱਖੀਆਂ ਉਡੀਕਦੀਆਂ,
ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ ਜੀ?
ਅੱਖੀਆਂ ਉਡੀਕਦੀਆਂ,
ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ ਜੀ?
ਅੱਖੀਆਂ ਉਡੀਕਦੀਆਂ,
ਅੱਖੀਆਂ ਡੀਕਦੀਆਂ, ਓਏ ਅੱਖੀਆਂ ਡੀਕਦੀਆਂ,
ਅੱਖੀਆਂ ਉਡੀਕਦੀਆਂ, ਅੱਖੀਆਂ ਉਡੀਕਦੀਆਂ,
ਅੱਖੀਆਂ ਡੀਕਦੀਆਂ, ਓਏ ਅੱਖੀਆਂ ਡੀਕਦੀਆਂ,
ਅੱਖੀਆਂ ਉਡੀਕਦੀਆਂ, ਅੱਖੀਆਂ ਉਡੀਕਦੀਆਂ,
ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ ਜੀ?
ਅੱਖੀਆਂ ਉਡੀਕਦੀਆਂ,
ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ ਜੀ?
ਅੱਖੀਆਂ ਉਡੀਕਦੀਆਂ।
ਉੱਚੇ ਟਿੱਲੇ ਚੜ ਚੜ ਦੇਖਾਂ, ਉੱਚੇ ਟਿੱਲੇ ਚੜ ਚੜ ਦੇਖਾਂ, ਉਹ ਅੱਖੀਂ ਪੁੱਟ ਪੁੱਟ ਝਾਕਾਂ, ਵਿੱਚ ਵਿਛੋੜੇ ਪ੍ਰੀਤਮ ਵਾਲੇ, ਵਿੱਚ ਵਿਛੋੜੇ ਪ੍ਰੀਤਮ ਵਾਲੇ, ਮੈਂ ਰੋ ਰੋ ਮਾਰਾਂ ਹਾਕਾਂ। ਓਏ ਅੱਖੀਆਂ ਡੀਕਦੀਆਂ, ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ ਜੀ?
ਅੱਖੀਆਂ ਉਡੀਕਦੀਆਂ,
ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ ਜੀ?
ਅੱਖੀਆਂ ਉਡੀਕਦੀਆਂ,
ਅੱਖੀਆਂ ਡੀਕਦੀਆਂ, ਓਏ ਅੱਖੀਆਂ ਡੀਕਦੀਆਂ,
ਅੱਖੀਆਂ ਉਡੀਕਦੀਆਂ, ਅੱਖੀਆਂ ਉਡੀਕਦੀਆਂ,
ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ
ਅੱਖੀਆਂ ਉਡੀਕਦੀਆਂ।
ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ ਜੀ?
ਅੱਖੀਆਂ ਉਡੀਕਦੀਆਂ।
ਕਦੋਂ ਹੋਣਗੇ ਦੀਦਾਰੇ ਮੇਰੇ ਬਾਬਾ ਜੀ?
ਅੱਖੀਆਂ ਉਡੀਕਦੀਆਂ।
ਆਓ ਜੀ, ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ ਜੁਗ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਦਰਬਾਰ ਵਿੱਚ ਚੱਲ ਰਹੇ ਜਪ ਤਪ ਸਮਾਗਮ ਔਰ ਉਨ ਮਹਾਂਪੁਰਸ਼ਾਂ ਦੀ ਮਿੱਠੀ ਯਾਦ ਨੂੰ ਮਨਾਉਂਦੇ ਹੋਏ ਸਾਰੀ ਸੰਗਤ ਲਾਹਾ ਪ੍ਰਾਪਤ ਕਰ ਰਹੇ ਹੋ, ਵੱਡੇ ਭਾਗਾਂ ਵਾਲੇ ਹੋ। ਆਓ, ਸ਼ਬਦ ਵਿੱਚ ਸਭ ਨੇ ਬੋਲਣ ਦੀ ਕਿਰਪਾਲਤਾ ਕਰਨੀ।